ਉਹ ਸ਼ਹੀਦ ਦੇ ਪੁੱਤਰ ਹੈ ਜਿਨ੍ਹਾਂ ਨੇ ਇੰਦਰਾ ਗਾਂਧੀ ਸੋਧ ਕੇ ਸਾਬਤ ਕਰਤਾ ਕਿ ਅਸੀਂ ਭਾਜੀ ਬਹੁਤਾ ਟਾਈਮ ਨਹੀਂ ਮੋੜਦੇ। ਉਹਨਾਂ ਨੇ ਆਖਿਆ ਸੀ, ਤੂੰ ਇਕੱਤੀ ਅਕਤੂਬਰ ਯਾਦ ਰੱਖੀ, ਸਾਨੂੰ ਭੁੱਲਣਾ ਜੂਨ ਮਹੀਨਾ ਨਹੀਂ, ਸਾਨੂੰ ਜੂਨ ਮਹੀਨਾ ਨਹੀਂ ਭੁੱਲਦਾ। ਤੇ ਉਹਨੂੰ ਇਕੱਤੀ ਅਕਤੂਬਰ ਇਸ ਸਾਲ ਯਾਦ ਆ ਜਾਂਦੀ ਹੈ ਵੀ ਇਕੱਤੀ ਅਕਤੂਬਰ ਨੂੰ ਕਿਵੇਂ ਇੰਦਰਾ ਗਾਂਧੀ ਛਾਣਨੀ ਕਰਤੀ ਸੀ। ਪਰ ਅੱਜ ਲੋੜ ਹੈ ਉਹਨਾਂ ਦੇ ਵਾਰਸ ਜਦੋਂ ਸਾਡੇ ਨਾਲ ਹੋ ਰਹੇ ਜ਼ੁਲਮ ਦੇ ਖਿਲਾਫ ਆਵਾਜ਼ ਚੱਕ ਕੇ ਮੋਹਰਾ ਬਣ ਕੇ ਤੁਰੇ ਆ, ਤੇ ਸਾਡੀ ਕੌਮ ਦਾ ਵੀ ਫਰਜ਼ ਬਣਦਾ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਅਸੀਂ ਵੀ ਉਹਨਾਂ ਦੇ ਨਾਲ ਖੜੀਏ, ਕਿਉਂਕਿ ਇੱਥੇ ਕੌਮ ਨਹੀਂ ਮਰੀ। ਕੌਮ ਕਦੋਂ ਮਰੀ ਹੈ? ਜਦੋਂ ਸਾਡੇ ਆਪਣੇ ਗਦਾਰੀਆਂ ਕਰ ਜਾਂਦੇ ਆ। ਸਾਡੇ ਆਪਣੇ ਨੇ ਗਦਾਰੀਆਂ ਕੀਤੀਆਂ ਤੇ ਤਾਂ ਹੀ ਸਾਨੂੰ ਇੱਥੋਂ ਤੱਕ ਆਉਣਾ ਪਿਆ, ਤੇ ਨਹੀਂ ਤਾਂ ਸਾਡਾ ਰਾਜ ਭਾਗ, ਸਾਡੇ ਰੰਗ ਹੋਰ ਹੋਣੇ ਸੀ। ਪਰ ਸਾਡੇ ਗਦਾਰਾਂ ਨੇ ਸਾਨੂੰ ਮਾਂਜਤਾ, ਸਾਨੂੰ ਰੋਲਤਾ। ਜਿਵੇਂ ਬਾਈ ਅੰਮ੍ਰਿਤਪਾਲ ਮਹਿਰੋਂ ਜੀ, ਜਿੱਦਾਂ ਅਸੀਂ ਉਹਨਾਂ ਦੀਆਂ ਸਪੀਚਾਂ ਸੁਣਦੇ ਆ, ਉਹਨਾਂ ਨੂੰ ਜਦੋਂ ਕਦੇ ਬੋਲਦੇ ਸੁਣਦੇ ਆ, ਬਹੁਤ ਜੋਸ਼ ਆਉਂਦਾ ਨੌਜਵਾਨੀ 'ਚ। ਉਹੋ ਜਿਹੇ ਨੌਜਵਾਨਾਂ ਦੀ ਹੋਰ ਸਾਨੂੰ ਵੀਰਾਂ ਦੀ ਲੋੜ ਹੈ। ਤੇ ਨੌਜਵਾਨਾਂ ਨੂੰ ਬੇਨਤੀ ਹੈ, ਪਿੰਡਾਂ ਪਿੰਡਾਂ ਦੇ ਵਿੱਚ ਬਾਈ sarabjitsinghkhalsa ਜੀ ਦੀ ਲਹਿਰ ਬਣਾ ਦਿਓ, ਪਤਾ ਲੱਗ ਜੇ ਵੀ ਕਲਾ ਵਰਤ ਗਈ ਹੈ। ਹਲਕਾ faridkot ਦੇ ਵਿੱਚ ਜਿਹੜੀ ਇਸ ਟਾਈਮ loksabha ਦੇ ਵਿੱਚ ਪੂਰੀ ਲਹਿਰ ਬਣੀ ਹੋਈ ਹੈ, ਸਭ ਬਦਲੇ ਰੋਕੇ ਪਤਾ ਲੱਗ ਗਿਆ ਵੀ ਜਦੋਂ ਖਾਲਸੇ ਦਾ ਰਾਜ ਆਉਂਦਾ ਤੇ ਖਾਲਸਾ ਫਿਰ ਪਿੱਛੇ ਮੁੜ ਕੇ ਨਹੀਂ ਦੀਂਹਦਾ, ਤੇ ਨਾ ਖਾਲਸੇ ਦੇ ਮੂਹਰੇ ਕੋਈ ਐਰਾ ਗੈਰਾ ਨੱਥੂ ਖੈਰਾ ਖੜੇ, ਕਿਉਂਕਿ ਖਾਲਸੇ ਨੇ ਜਦੋਂ ਕੀਤੀ ਹੈ ਹੱਕ ਦੀ ਗੱਲ ਕੀਤੀ ਹੈ, ਹਰ ਵਰਗ ਦੀ ਗੱਲ ਕੀਤੀ ਹੈ। ਇਹ ਕੋਈ ਰਾਜਨੀਤਿਕ ਪਾਰਟੀ ਨਹੀਂ, ਕਿਉਂਕਿ ਪਾਤਸ਼ਾਹੀ ਹਰਗੋਬਿੰਦ ਜੀ ਨੇ ਇਹ ਕਿਹਾ ਸੀ ਕਿ ਸਾਡੇ ਧਰਮ ਦੇ ਨਾਲ ਰਾਜਨੀਤੀ ਜ਼ਰੂਰੀ ਹੈ, ਸਾਨੂੰ ਦੂਜੀਆਂ ਪਾਰਟੀਆਂ ਦਾ ਖਹਿੜਾ ਛੱਡਣਾ ਪੈਣਾ ਹੈ। ਜੇ ਹੁਣ ਸਾਡੇ ਧਰਮ ਦੀ ਗੱਲ ਹੋਈ ਹੈ, ਸਾਨੂੰ ਸਭ ਦਾ ਖਹਿੜਾ ਛੱਡਣਾ ਪੈਣਾ। ਇਹ ਨਾ ਸੋਚੋ ਵੀ ਸਾਨੂੰ ਅਕਾਲੀ ਕਿ ਚੰਗੇ ਆ, ਕਾਂਗਰਸੀ ਚੰਗੇ ਆ, ਝਾੜੂ ਵਾਲੇ ਚੰਗੇ ਆ। ਇਹ ਸਭ ਦੇ ਆਪਾਂ ਛਿੱਤਰ ਖਾ ਕੇ ਦੇਖ ਲਿਆ। ਹੁਣ ਆਪਾਂ ਇਹਨਾਂ ਨੂੰ ਜੁੱਤੀ ਦੇ ਨੋਕ ਤੇ ਕਰਨਾ ਵੀ ਹੁਣ ਖਾਲਸਾ ਜਾਗ ਪਿਆ। ਬੇਨਤੀ ਕਰਦੇ ਹਾਂ ਜਲਾਲ ਦੀ ਸਮੂਹ ਸੰਗਤ ਨੂੰ ਕਿ ਹੱਥ ਜੋੜ ਕੇ ਆਉਣ ਵਾਲੀ ਇੱਕ ਤਰੀਕ ਨੂੰ ਗੰਨਾ ਕਿਸਾਨ ਤੇ ਚੋਣ ਨਿਸ਼ਾਨ ਤੇ ਮੋਹਰ ਲਾ ਕੇ ਭਾਈ sarabjitsinghkhalsa ਨੂੰ ਉੱਥੇ ਬਿਠਾਉਣਾ ਹੈ ਜਿੱਥੇ ਇੰਦਰਾ ਗਾਂਧੀ ਦਾ ਪੁੱਤ ਦੇ ਬਰਾਬਰ ਜਾ ਕੇ ਬੈਠ ਗਏ ਆਪਾਂ। ਪਤਾ ਲੱਗੇ ਉਹਨਾਂ ਨੂੰ, ਪਤਾ ਲੱਗੇ ਵੀ ਸਾਡੇ ਸ੍ਰੀ ਸਾਹਿਬ, ਸਾਡੇ ਦਮਾਲੇ ਪਾਰਲੀਮੈਂਟ 'ਚ ਵੀ ਗੂੰਜਦੇ ਆ, ਕਿਉਂਕਿ ਉਹ ਡਰਦੇ ਆ ਸਾਤੋਂ ਵੀ ਜੇ ਇਹ ਇੱਥੇ ਬਹਿ ਗਏ ਤੇ ਇਹ ਆਪਦੇ ਰਾਜ ਦੀ ਗੱਲ ਕਰਨਗੇ। ਉਹ ਭੈ ਉਹਨਾਂ ਦੇ ਦਿਲ ਦੇ ਵਿੱਚ ਪੂਰਾ ਪਿਆ ਹੋਇਆ ਵੀ ਜੇ ਇਹ ਇੱਥੇ ਆ ਗਏ, ਇਹਨਾਂ ਨੇ ਆਪਦਾ ਰਾਜ ਕਾਇਮ ਕਰ ਲੈਣਾ। ਪਰ ਰਾਜ ਕਾਇਮ ਕਰਨ ਨੂੰ ਹਟਾ ਨਹੀਂ ਸਕਦੇ।
ਕਿਉਂਕਿ ਸਾਡੇ ਨੌਜਵਾਨ ਹੁਣ ਜਾਗ ਪਿਆ, ਤੇ ਜਦੋਂ ਨੌਜਵਾਨ ਜਾਗ ਪਏ ਨਾ, ਤੇ ਉਦੋਂ ਕੋਈ ਸ਼ੈ ਨਹੀਂ ਵੀ ਰੋਕਦੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਆ, ਜੇ ਕੋਈ ਨਹੀਂ ਤੁਰ ਸਕਦਾ ਉਹ ਫੇਸਬੁੱਕ ਤੇ ਸਪੋਰਟ ਕਰੋ, ਜੇ ਕੋਈ ਨਹੀਂ ਬੋਲ ਸਕਦਾ ਇੰਸਟਾਗ੍ਰਾਮ ਤੇ ਸਪੋਰਟ ਕਰੋ। ਲਹਿਰ ਬਣ ਜੇ, ਪਤਾ ਲੱਗ ਜੇ ਕਿ ਹਲਕਾ ਰਾਮਪੁਰਾ ਫੂਲ ਦੇ ਪਿੰਡਾਂ ਦੇ ਵਿੱਚ ਹਨੇਰੀ ਚੱਲ ਪਈ ਆ, ਜੋ ਸਰਬਜੀਤ ਸਿੰਘ ਖਾਲਸਾ ਦੇ ਨਾਲ ਖੜ ਗਿਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।